ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਆ ਜੀ? ਤੇ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਤੇ ਅੱਜ ਆਪਾਂ ਆਏ ਆ ਮੱਥਾ ਟੇਕਣ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਜੀ ਦਾ ਗੁਰਦੁਆਰਾ ਮੰਜੀ ਸਾਹਿਬ। ਤੇ ਆਜੋ ਤੁਸੀਂ ਵੀ ਮੱਥਾ ਟੇਕੀਏ, ਨਾਲੇ ਦਰਸ਼ਨ ਕਰੀਏ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਹੁਤ ਹੀ ਸੋਹਣਾ ਗੁਰੂ ਘਰ ਆ ਜੀ ਇਹ ਮੰਜੀ ਸਾਹਿਬ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ ਆ ਜੀ। ਤੇ ਬਹੁਤ ਸੋਹਣਾ ਹੈ ਅੰਦਰੋਂ ਵੀ। ਤੇ ਆਜੋ ਪਹਿਲਾਂ ਮੱਥਾ ਟੇਕ ਲਈਏ ਆਪਾਂ, ਦਰਸ਼ਨ ਕਰੀਏ। ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਬਹੁਤ ਸੋਹਣਾ ਗੁਰੂ ਘਰ ਹੈ ਜੀ। ਆਪਾਂ ਪਹਿਲਾਂ ਵੀ ਇਸ ਗੁਰੂ ਘਰ ਦੀਆਂ ਵੀਡੀਓ ਪਾਈਆਂ ਆ ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਪਾਤਸ਼ਾਹੀ ਨੌਵੀਂ, ਅੱਜ ਦਾ ਹੁਕਮਨਾਮਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਾਕੀ ਅੱਜ ਤਾਂ ਤਾਂ ਧੁੱਪ ਵੀ ਚੜ੍ਹ ਗਈ ਸੀਗੀ ਤੇ ਅੱਜ ਦਿਨ ਵੀ ਅੱਜ ਬਹੁਤ ਸੋਹਣਾ ਆ। ਤੇ ਅੱਜ ਵਧੀਆ ਦਿਨ ਵਾ, ਸਾਫ ਧੁੱਪ ਬਹੁਤ ਸੋਹਣੀ ਚੜ੍ਹ ਗਈ ਅੱਜ। ਤੇ ਵੀਡੀਓ ਦੇਖਿਓ ਜ਼ਰੂਰ ਸਾਰੇ ਜੀ, ਠੀਕ ਆ ਜੀ। ਤੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ। ਵਾਹਿਗੁਰੂ ਜੀ, ਵਾਹਿਗੁਰੂ ਜੀ। ਚਲੋ ਆਜੋ ਆਪਾਂ ਹੁਣ ਬਾਹਰ ਚੱਲਦੇ ਹਾਂ ਤੇ ਨਿਸ਼ਾਨ ਸਾਹਿਬ ਤੇ ਹੀ ਮੱਥਾ ਟੇਕਣਾ ਆ। ਤੇ ਬਾਹਰ ਵੀ ਬਹੁਤ ਸੋਹਣਾ ਗੁਰੂ ਘਰ ਆ ਜੀ ਇਹ। ਜੇ ਕਿਸੇ ਵੀਰ ਭਰਾ ਨੇ ਆਉਣਾ ਆ ਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਮੰਜੀ ਸਾਹਿਬ ਗੁਰਦੁਆਰਾ, ਬੰਗਾ ਰੋਡ, ਨਵਾਂ ਸ਼ਹਿਰ ਆ ਜੀ। ਤੇ ਨਿਸ਼ਾਨ ਸਾਹਿਬ ਤੇ ਵੀ ਆਜੋ, ਮੱਥਾ ਟੇਕੀਏ, ਆਜੋ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ। ਤੇ ਬਾਹਰ ਗੇਟ ਦਾ ਪਾਸਾ ਹੈ ਇਹ, ਤੇ ਸਾਰੀ ਇਹ ਗੁਰਦੁਆਰੇ ਸਾਹਿਬ ਦੀ ਇਮਾਰਤ ਆ ਜੀ। ਤੇ ਬਹੁਤ ਹੀ ਸੋਹਣਾ ਗੁਰੂ ਘਰ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਆਪਾਂ ਹੁਣ ਬਾਹਰ ਨੂੰ ਆ ਗਏ ਆ ਤੇ ਆਜੋ ਬਾਹਰ ਨੂੰ ਚੱਲਦੇ ਆ। ਦੇਖੋ ਕਿੰਨਾ ਸੋਹਣਾ ਗੁਰੂ ਘਰ ਲੱਗ ਰਿਹਾ ਬਾਹਰੋਂ ਵੀ।
ਬਾਕੀ ਬਾਹਰ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਆ, ਆਜੋ। ਤੇ ਵਾਹਿਗੁਰੂ ਜੀ, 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 ਵਾਹਿਗੁਰੂ ਜੀ। ਵਾਹਿਗੁਰੂ ਜੀ। ਇਹ ਸ਼ਹੀਦਾਂ ਸਿੰਘਾਂ ਦਾ ਸਥਾਨ ਆ ਜੀ। ਤੇ ਮੱਥਾ ਟੇਕ ਲਓ, ਨਾਲੇ ਦਰਸ਼ਨ ਕਰ ਲਓ ਸਿੰਘਾਂ ਦੇ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ ਜੀ। ਇਹ ਆ ਸਾਡੇ ਸ਼ਹੀਦ ਸਿੰਘ ਜੀ। ਬਾਕੀ ਵੀਡੀਓ ਨੂੰ ਜਰੂਰ ਦੇਖਿਓ ਸਾਰੇ ਜਾਣੇ, ਠੀਕ ਆ ਜੀ। ਤੇ ਕਮੈਂਟਾਂ 'ਚ ਵਾਹਿਗੁਰੂ ਜਰੂਰ ਲਿਖ ਦਿਓ। ਤੇ ਆਪਾਂ ਫਿਰ ਤੁਹਾਨੂੰ ਫਿਰ ਆਪਾਂ ਕਿਸੇ ਨਵੇਂ ਬਲੌਗ 'ਚ, ਨਵੇਂ ਵੀਡੀਓ 'ਚ ਮਿਲਾਂਗੇ, ਠੀਕ ਆ ਜੀ। ਤੇ ਬਾਕੀ ਜਰੂਰ ਦੇਖਿਓ ਵੀਡੀਓ ਤੇ ਵਾਹਿਗੁਰੂ ਦੇ ਨਾਲ ਨਾਲ ਕਮੈਂਟ ਜਰੂਰ ਕਰ ਦਿਓ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।